ਪਹਿਲਾਂ ਟਰੈਕਟਰ ਲੈਂਦੇ ਉਹ ਕਿਰਾਏ ਤੇ ਦਿੱਤੇ ਸੀ ਪੰਜਾਬ ਪੈਗ ਉਹਨੇ ਕਿਸਾਨਾਂ ਨੂੰ ਫਿਰ ਟਰੈਕਟਰ ਵਿੱਚ ਇਸ ਤੋਂ ਬਾਅਦ ਸਾਡੇ ਹੁਣ ਹੋਰ ਵੀ بڑے ਕੰਮ ਚੱਲ ਰਹੇ ਨੇ ਜਿੱਦਾਂ ਕਿੰਨੂ ਦੇ ਵੈਕਸੀਨ ਪਲਾਂਟ ਵਾ ਸ਼ਾਰਪੁਰ ਵਾ ਅਬੋਰ ਚ ਵਾ ਉਥੇ ਕਿੰਨੂ ਦਾ ਜੂਸ ਵੀ ਤਿਆਰ ਕਰਦੇ ਆਪਾਂ ਹੋਰ ਚੀਜ਼ਾਂ ਦਾ ਵੀ ਜੂਸ ਕਰਦੇ ਆ ਤੇ ਹਰ ਜ ਸਾਰਾ ਪੀਗਲ ਕਿਸਾਨਾਂ ਕੋਲ ਹੀ ਲੈਣੇ ਆ ਇਸ ਤੋਂ ਬਿਗੈਰ ਇੱਕ ਅੱਜਕੱਲ੍ਹ ਕਿਸਾਨ ਗਰੁੱਪ ਹਰ ਕੋਈ ਜਿੰਦਾ ਬਣਾਉਂ ਕੋਈ ਉਹਦੇ ਚ ਆਉਣ ਵਾਲੇ ਸਮੇਂ ਚ ਸਬਸਿਡੀਆਂ ਮਿਲੀਆਂ ਇਹਦੇ ਚ ਅਸੀਂ ਇੱਕ ਐਫਪੀਓ ਬਣਾ ਕੇ ਦੇਣਾ 300 ਕਿਸਾਨਾਂ ਦੀ ਜਿੱਚ ਕਰੋੜਾ ਰੁਪਏ ਤੱਕ ਫੰਡ ਤੁਹਾਨੂੰ ਮਿਲ ਜਾਂਦੇ ਆ ਪਰ ਉਹ 300 ਫਾਰਮਰ ਚਾਹੀਦਾ ਵਾ ਉਹਦੇ ਲਈ ਉਹ ਵੀ ਕੰਮ ਕਰਦੇ ਆ ਆਪਾਂ ਇਸ ਤੋਂ ਇਲਾਵਾ ਸਾਡਾ ਮੱਕੀ ਦਾ achar ਹੁੰਦਾ ਅੱਜ ਤੱਕ ਕਿਸਾਨਾਂ ਦਾ achar ਆਪਾਂ ਪਾਉਂਦੇ ਪਿਆ ਮੱਕੀ ਦਾ achar ਸਾਡਾ ਵੱਲੇ ਵੱਲੇ ਦੇਰ ਕੇ ਉੱਥੇ ਦਫਤਰ ਵਾ ਉੱਥੇ ਮਿਲ ਜਾਂਦਾ ਬਿਲਕੁਲ ਬਹੁਤ ਵਧੀਆ ਜਿਹੜੀ ਮੱਕੀ ਦਾ ਚਾਰਾ ਬਿਲਕੁਲ ਸਾਡੇ ਕਿਸਾਨਾਂ ਕੋਲ ਫਿਰਦੀ ਜਾਂਦੀ ਹੈ ਮੱਕੀ 2200 ਰੁਪਏ ਕਿਨਟਲ ਤੱਕ ਉਹਦੇ ਨਾਲ ਬਾਕੀ ਮਾਰਕੀਟ ਰੇਟ ਜੋ ਵੀ ਹੋਵੇ ਉਹਦੇ ਹਿਸਾਬ ਨਾਲ ਆਪਾਂ ਕਰ ਲੈਂਦੇ ਹਾਂ ਇਸ ਤੋਂ ਇਲਾਵਾ ਇਹ ਹੋਰ ਪਲਾਨ ਸਾਡੀਆਂ ਪਨੀਰੀਆਂ ਤਿਆਰ ਕਰਕੇ ਦੇਈਦੀਆਂ ਸਬਜ਼ੀਆਂ ਵਾਲੀਆਂ ਜਿੱਥੇ ਕਿਸਾਨ ਆਪਣੀ ਬਹੁਤ ਘੱਟ ਪੈਸਿਆਂ ਤੇ ਆਪਣੀਆਂ ਸਬਜ਼ੀਆਂ ਦੇ ਪੇਕੇ ਤਿਆਰ ਕਰਵਾ ਸਕਦੇ ਅੱਛਾ ਵਰਗੀ ਦੀ ਫਤਈ ਅੱਜ ਜੋ ਪੰਜਾਬ ਐਗਰੋ ਦੀ ਟੀਮ ਚੰਬਾ ਕਲਾ ਦੀ ਧਰਤੀ ਤੇ ਉੱਤੇ ਆਈ ਆ ਔਰ ਜੈਵਿਕ ਖੇਤੀ ਦੇ ਬਾਰੇ ਇਹਨਾਂ ਨੇ ਬਹੁਤ ਹੀ ਸਚਜੇ ਢੰਗ ਦੇ ਨਾਲ ਜਿਹੜੀ ਜਾਣਕਾਰੀ ਦਿੱਤੀ ਆ ਔਰ ਕਿਸਾਨਾਂ ਨੂੰ ਜੋ ਉਹਨਾਂ ਦੇ ਅੰਦਰ ਉਤਸ਼ਾਹ ਭਰਿਆ ਹੋਆ ਜੈਵਿਕ ਖੇਤੀ ਦੇ ਪ੍ਰਤੀ ਔਰ ਦੁੱਧ ਦੇ ਪ੍ਰਤੀ ਕਿ ਦੁੱਧ ਦੀ ਪੈਦਾਵਾਰ ਔਰ ਸਬਜ਼ੀਆਂ ਦੀ ਪੈਦਾਵਾਰ ਆ ਜਿਹੜੀ ਤੁਸੀਂ ਔਰ ਚਾਹੇ ਕੋਈ ਵੀ ਸਬਜ਼ੀ ਤੁਸੀਂ ਵੇਚਣੀ ਆ ਉਹ ਆਪਣੇ ਖਾਣਯੋਗੀ ਉਹ ਪੈਦਾ ਕਰੋ ਆਪਣੇ ਲਈ ਤੁਸੀਂ ਮਾਰਕੀਟ ਦੇ ਵਿੱਚੋਂ ਜੋ ਤੁਹਾਨੂੰ ਜ਼ਹਿਰ ਪਰੋਸ ਕੇ ਦਿੱਤਾ ਜਾ ਰਿਹਾ ਵਾ ਉਹਦੇ ਪ੍ਰਤੀ ਸੁਚੇਤ ਹੋ ਕੇ ਉਹਨਾਂ ਤੋਂ ਕਿਨਾਰਾ ਕਰੋ ਔਰ ਦੁੱਧ ਦੀ ਪੈਦਾਵਾਰ ਤੁਸੀਂ ਚਾਹੇ ਇੱਕ ਜਾਂ ਦੋ ਪਸ਼ੂ ਰੱਖ ਕੇ ਆਪਣੇ ਜੋਗਾ ਦੁੱਧ ਪੈਦਾਵਾਰ ਕਰੋ ਜੋ ਕਿ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਵਾ ਉਸ ਤੋਂ ਬਚਿਆ ਜਾ ਸਕੇ ਔਰ ਬਹੁਤ ਹੀ ਸੁਜੱਗੇ ਢੰਗ ਨਾਲ ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਔਰ ਇਹਨਾਂ ਦਾ ਚੰਬਕਲਾ ਦੀ ਧਰਤੀ ਦੇ ਉਨਤੇ ਵਿੱਚ ਅਸੀਂ ਬਹੁਤ ਹੀ ਜੀ ਆਇਆਂ ਕਹਿੰਦੇ ਹਾਂ ਔਰ ਡਾਕਟਰ ਅਸਬੀਰ ਸਿੰਘ ਜੀ ਜਿਨ੍ਹਾਂ ਨੇ ਇਹ ਵਿਸ਼ੇਸ਼ ਉਭਾਰਲਾ ਕੀਤਾ ਉਹਨਾਂ ਦਾ ਬਹੁਤ ਧੰਨਵਾਦ ਵੈਰੀ ਗੁਰਜੀਤ ਕਾਲਸਾ ਜੀ ਹਾਂਜੀ ਅੱਜ ਅਸੀਂ ਪਿੰਡ ਚੰਬਕਲਾ ਵਿੱਚ ਆਏ ਸੀਗੇ ਜਿਹਦੇ ਵਿੱਚ ਅਸੀਂ ਕਿਸਾਨਾਂ ਦਾ ਇਕੱਠ ਦੇਖਿਆ ਉਹਦੇ ਵਿੱਚ ਕੀ ਹੋ ਰਿਹਾ ਸੀ ਵੀ ਕਿਸਾਨਾਂ ਨੂੰ ਜਾਗਰੂਤ ਜਿਹੜੀ ਜੈਵਿਕ ਖੇਤੀ ਕਿੱਦਾਂ ਹੋ ਸਕਦੀ ਹੈ ਸਾਡਾ ਮਕਸਦ ਸੀਗਾ ਵੀ ਤੁਸੀਂ ਜੈਵੀ ਖੇਤੀ ਵੱਲ ਆਓ ਆਪਣੇ ਪਰਿਵਾਰ ਨੂੰ ਸੇਵ ਕਰੋ ਆਪਦੀ ਜ਼ਿੰਦਗੀ ਨੂੰ ਬਚਾਓ ਤੇ ਪੈਸੀ ਸੈਟ ਤੋਂ ਦੂਰ ਹੋ ਕੇ ਜੈਵੀ ਖੇਤੀ ਵੱਲ ਅਸੀਂ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਕਿਉਂਕਿ ਆਉਣ ਵਾਲਾ ਟਾਈਮ ਕਿਸਾਨਾਂ ਦਾ ਜੈਵੀ ਖੇਤੀ ਵੱਲ ਹੈ ਬਹੁਤ ਬਹੁਤ ਧੰਨਵਾਦ ਪੂਰਾ ਆਪਣੀਆਂ ਡੋਬੀਆਂ ਚ ਪਾਣੀ ਦੇ ਦੋ ਲੀਟਰ 10 ਲੀਟਰ 4 ਲੀਟਰ ਜੋ ਪਾਣੀ ਬਚੇਗਾ ਇੱਕ ਟੋੜੀ 16 ਲੀਟਰ ਜਾਂ 20 ਲੀਟਰ ਦੀ ਪਾਣੀ ਦੇ ਵਿੱਚ ਇਹਨੂੰ ਪਾ ਦੇਣਾ ਇਹਦਾ ਸਪਰੇਅ ਕਰਨਾ